ਬੇਨਤੀ ਵੀਰ ਜੀ, ਪਾਣੀ ਪੁੱਛਦਾ ਕਰ ਦਿਓ।
ਕੌਡੀ ਮੋੜਤੀ ਭੀਮ ਨੇ, ਦੂਜੀ ਕੌਡੀ ਮੋੜਤੀ। ਏ ਸੁੱਖ ਸੁੱਖ ਲਾਵੇ ਕੈਨੇਡਾ, ਉਹਨਾਂ ਵੱਲੋਂ ਬਹੁਤ ਵੱਡੇ ਪਿਆਰ ਆਏ, ਧੰਨਵਾਦ ਹੈ ਸੁੱਖ ਲਾਵੇ ਕੈਨੇਡਾ ਵਾਲੇ ਦਾ ਧੰਨਵਾਦ। ਲੈ ਵੀ ਲਖਵੀਰ ਆ ਜਾ ਮੇਰੇ ਵਾਲੇ ਮਾਈਕ ਤੇ, ਧੰਨਵਾਦ ਆ ਤੇਰਾ, ਤੇਰਾ ਸਾਨ ਨਹੀਂ ਦੇ ਸਕਦੇ ਜੱਟਾ, ਕੋਈ ਚੱਕਰ ਨਹੀਂ, ਹਰੇਕ ਨੂੰ ਪਤਾ ਹੁੰਦਾ ਹੈ ਬਾਬੇ ਦੀ ਮਿਹਰ। ਕੋਈ ਗੱਲ ਨਹੀਂ, ਆ ਜਾ ਭੀਮ, ਆ ਜਾਓ ਯਾਰ, ਕੀ ਗੱਲ ਹੈ।
ਆਜੋ ਵੀਰ ਮੇਰੇ ਪਿਆਰ ਦੇ ਨਾਲ ਆਜੋ, ਪਿਆਰ ਦੇ ਨਾਲ ਸਾਰੇ ਤੁਸੀਂ ਬਹੁਤ।
ਕੋਈ ਗੱਲ ਨਹੀਂ।
ਵੀਰ ਸਾਡੇ ਸਹਿਜਪ੍ਰੀਤ ਕੈਨੇਡਾ, ਜੋਬਨਪ੍ਰੀਤ ਯੂਕੇ, ਮਨਪ੍ਰੀਤ ਸਿੰਘ ਅਨਮੋਲ ਪੰਜਾਬ ਪੁਲਿਸ, ਜਸਵੀਰ ਸਿੰਘ ਜੀ ਤੇ ਦਿਲ ਖੁਸ਼ ਯੂ ਐਸ ਏ, ਨਾਲ ਜਤਿੰਦਰ ਸਿੰਘ ਜੀ, ਅੰਗਰੇਜ਼ ਸਿੰਘ ਜੀ, ਸਿਕੰਦਰ ਸਿੰਘ ਜੀ ਨਿਊਜ਼ੀਲੈਂਡ ਤੇ ਰਾਜਨ ਵੀਰਾਂ ਦਾ ਧੰਨਵਾਦ ਹੈ, ਬਹੁਤ ਸੋਹਣੇ ਪ੍ਰਬੰਧ ਹੈ।
ਸਾਰਿਆਂ,
ਮਹਾਵੀਰ ਸਿੰਘ ਜੀ ਸਰਬੀਆਂ ਨੂੰ ਮੁਬਾਰਕਬਾਦ ਦੇਵਾਂਗਾ, ਪਰ ਮੇਰੀ ਬੇਨਤੀ ਹੈ ਵੀਰ ਜੀ, ਥੋੜਾ ਗਰਾਊਂਡ ਦਾ ਡਿਸਪਲਿਨ ਜਿਹੜਾ ਹੈ ਉਹ ਜ਼ਰੂਰ ਬਣਾ ਕੇ ਰੱਖੀਏ ਸਾਰੇ ਤੁਸੀਂ ਸਤਿਕਾਰ ਦੇ ਯੋਗ ਵੀਰ। ਰਾਜਨ ਵੀਰ ਹੋਰਾਂ ਨੇ ਇਹ ਫਰੰਦੀਪੁਰੀਆ ਗੋਪੀ ਦੀ ਮਾਇਆ ਪੁੱਜਦੀ ਕਰਦੀ ਆ। ਏਕਮ ਹੈ ਪਤਾਪੁਰੀਆ, ਏਕਮ ਪਤਾਪੁਰੀਆ ਕੇ ਨੌਜਵਾਨ ਹੈ ਸੁੱਖ ਲਾਵੇਂ ਕੈਨੇਡਾ ਤੇ ਅਰਸ਼, ਉਹਨਾਂ ਵੀਰਾਂ ਵੱਲੋਂ ਜਿਹੜਾ ਗਿਆਰਾਂ ਹਜ਼ਾਰ ਦੋ ਜੱਫਿਆਂ ਦੇ ਉੱਪਰ ਹੈ ਤੇ ਸਾਡੇ ਗੁਰ
ਦੁੱਲੇ ਦੀ ਕਬੱਡੀ ਇੱਕੀ ਸੌ ਦੀ ਹੋਵੇਗੀ ਅਗਲੀ। ਲੈ ਵੀ ਸਨੀ ਜੀਆਂ ਨੂੰ, ਵੱਡੇ ਭਰਾ ਨੂੰ, ਕਿਉਂਕਿ ਬਹੁਤ ਵੱਡਾ ਧੰਨਵਾਦ। ਸੁੱਖ ਲਾਵਾਂ ਕੈਨੇਡਾ। ਇੱਧਰ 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 ਇੱਧਰ, ਏ ਆ ਏ ਆ।
ਓਏ ਇਹਨਾਂ ਮੱਲਾਂ ਦੀ ਟੱਕਰ ਕਿੱਦਾਂ ਦੀ ਲੱਗਦੀ ਦੋ ਦੀ ਦਾ, ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰਿਓ ਦੋਵੇਂ।